ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੈ ਤਨ ਮਨ ਹੋਏ ਨਿਹਾਲ। ਜਾ ਗੁਰ ਦੇਖਾ ਸਾਹਮਣੇ ਤਨ ਮਨ ਹੋਏ ਨਿਹਾਲ। ਜਾ ਗੁਰ ਦੇਖਾ ਸਾਹਮਣੇ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਅਪਾਰ ਰਹਿਮਤ ਕਿਰਪਾ ਕਰ ਰਹੇ ਨੇ। ਅੰਮ੍ਰਿਤ ਵੇਲੇ ਦੇ ਸੁਭਾਗ ਸਮੇਂ ਨਿਤਨੇਮ ਦੀਆਂ ਅਮੋਲਕ ਦਾਤਾਂ, ਸੰਗਤਾਂ ਦੇ ਦਰਸ਼ਨ ਮੇਲੇ, ਸਤ ਸੰਗਤ ਦੇ ਮਹਾਨ ਕੁੰਭ ਸਤਿਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੇ ਹਨ। ਗੁਰੂ ਸ਼ਬਦ ਦੇ ਵਿਚਾਰ, ਗੁਰੂ ਇਤਿਹਾਸ ਸੁਣਨਾ ਸੁਣਾਉਣ ਦਾ ਮਹਾਰਾਜ ਨੇ ਅਮੋਲਕ ਸਮਾਂ ਬਖਸ਼ਿਸ਼ ਕੀਤਾ ਹੈ। ਜਿੰਨੇ ਵੀ ਸਰੀਰ ਆਪ ਜੀ ਸਮੂਹ ਮਾਈ ਭਾਈ ਸ਼ਰਧਾ ਭਾਵਨਾ ਦੇ ਨਾਲ ਨਿਤਨੇਮ ਅਨੁਸਾਰ ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜ ਰਹੇ ਹੋ, ਸਭ ਧੰਨਤਾ ਦੇ ਯੋਗ ਹੋ। ਸੋ ਆਓ ਪ੍ਰੇਮਿਓ, ਸਮਾਂ ਥੋੜਾ ਹੁੰਦਾ, ਵਿਚਾਰਾਂ ਬਹੁਤ ਹੁੰਦੀਆਂ। ਯਤਨ ਕਰੀਏ ਜਿੰਨਾ ਵੀ ਸਮਾਂ ਮਿਲਦਾ ਪੰਜ ਦਸ ਮਿੰਟ ਦਾ, ਕੋਸ਼ਿਸ਼ ਹੋਵੇ ਵੀ ਉਹ ਲੇਖੇ ਦੇ ਵਿੱਚ ਲੱਗ ਜਾਏ। ਸਮਾਂ ਜਿਹੜਾ ਇੱਥੇ ਸਾਡਾ ਜੋ ਗੁਜ਼ਾਰਾਂਗੇ ਉਹ ਲੇਖੇ 'ਚ ਲੱਗ ਜਾਏ। ਲੇਖੇ ਦੇ ਵਿੱਚ ਲੱਗਣ ਦਾ ਭਾਵ ਇਹ ਹੈ ਕਿ ਅਸੀਂ ਗੁਰੂ ਦੇ ਸ਼ਬਦਾਂ ਨੂੰ ਜੀਵਨ ਦੇ ਵਿੱਚ ਅਪਲਾਈ ਕਰੀਏ, ਗੁਰੂ ਦੇ ਇਤਿਹਾਸ ਨੂੰ। ਸਿੱਖਿਆ ਕੀ ਹੈ, ਜੋ ਵਿਚਾਰ ਹੈ ਉਹ ਜੀਵਨ ਦੇ ਵਿੱਚ ਲਾਗੂ ਕਰੀਏ। ਜਿਵੇਂ ਮਹਾਰਾਜ ਦਾ ਉਪਦੇਸ਼ ਹੈ, ਫਿਰ ਜੀਵਨ ਸੋਹਣਾ ਬਣਨਾ ਸ਼ੁਰੂ ਹੋ ਜਾਏਗਾ, ਜ਼ਿੰਦਗੀ ਵਧੀਆ ਬਣ ਜਾਏਗੀ। ਬੈਰਾਗ ਉਪਰਾਮ ਜਿਹੜਾ ਹੈ ਉਹ ਵੱਧਦਾ ਜਾਂਦਾ ਹੈ। ਬੈਰਾਗ ਹੁੰਦਾ ਕੀ ਹੈ? ਬੈਰਾਗ ਲੱਗਣਾ, ਵਿਯੋਗ ਲੱਗਣਾ ਉਹਦੇ ਨਾਮ ਦਾ, ਉਹਦੀ ਪ੍ਰਾਪਤੀ ਦਾ ਬਹੁਤ ਵੱਡੀ ਕਿਸਮਤ ਦੀ ਗੱਲ ਹੈ। ਭਾਵ ਉਚਾਟ ਰਹਿਣਾ, ਉਪਰਾਮ ਰਹਿਣਾ, ਦੇਹ ਇਤਿਹਾਸ ਤੋਂ ਪਰੇ ਹੋ ਜਾਣਾ, ਸੰਜਮ ਦੇ ਵਿੱਚ ਆ ਜਾਣਾ ਜੀਵਨ ਦਾ, ਉਹਦਾ ਫਾਇਦਾ ਨਹੀਂ। ਕਿਆ ਪੜ੍ਹੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ। ਤੇ ਗੁਰਦੇਵ ਕਹਿੰਦੇ ਨੇ ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਉਹਦਾ ਪੜ੍ਹਨਾ ਸੁਣਨਾ ਗੁਣਨਾ ਸੁਣਾਉਣਾ ਕਹੀਏ ਫਾਇਦਾ ਕੀ ਹੈ ਜੇ ਸਹਿਜ ਹੀ ਨਹੀਂ ਆਇਆ ਤੇ ਅਵਸਥਾ ਨਾ ਬਣੀ। ਕੋਈ ਨਾ ਕੋਈ ਅਵਸਥਾ ਤਾਂ ਬਣੇ ਨਾ। ਅਵਸਥਾ ਉਦੋਂ ਹੀ ਬਣੇਗੀ ਜਦੋਂ ਅਸੀਂ ਉਹਦੇ ਚਰਨਾਂ ਦੇ ਵਿੱਚ ਮਨ ਕਰਕੇ ਜੁੜਾਂਗੇ, ਗੁਰੂ ਦੇ ਸ਼ਬਦਾਂ ਨੂੰ ਮੰਨਾਂਗੇ। ਸਹਿਜਤਾ ਜ਼ਰੂਰੀ ਹੈ, ਵੈਰਾਗ। ਤੇ ਜਿਨ੍ਹਾਂ ਨੂੰ ਤਾਂ ਪਤਾ ਲੱਗ ਗਿਆ ਨਾ ਜੀ ਵੈਰਾਗ ਦਾ, ਵੀ ਵੈਰਾਗ ਹੁੰਦਾ ਕੀ ਹੈ, ਜਿਨ੍ਹਾਂ ਨੂੰ ਪਤਾ ਲੱਗ ਗਿਆ ਵੀ ਵਿਛੋੜਾ ਕੀ ਹੈ, ਉਹ ਤਾਂ ਨਹੀਂ ਫਿਰ ਆਪਣੇ ਜੀਵਨ ਦਾ ਅੰਮ੍ਰਿਤ ਵੇਲਾ ਖੰਝਾਉਣਗੇ। ਗੁਰੂ ਦੇ ਚਰਨਾਂ ਵਿੱਚ ਜੁੜਨ ਦਾ ਸਮਾਂ ਜਿਹੜਾ ਉਹ ਨਹੀਂ ਖੰਝਾਉਂਦੇ। ਤੇ ਜਿਨ੍ਹਾਂ ਨੂੰ ਕੋਈ ਚੱਕਰ ਹੀ ਨਹੀਂ, ਕੁਛ ਗਵਾਚਿਆ ਨਾ ਗਵਾਚਿਆ ਆਪਾਂ ਨੂੰ ਕੀ। ਕਬੀਰ ਸਾਹਿਬ ਜੀ ਕਹਿੰਦੇ ਨੇ ਕਿ ਜਿੰਨੀ ਜਿਹਨੂੰ ਕੁਛ ਜਾਣਿਆ ਨਹੀਂ ਤਿਨ ਸੁਖ ਰੈਣ ਵਿਹਾਏ। ਜਿਨ੍ਹਾਂ ਨੇ ਕੁਛ ਜਾਣਿਆ ਹੀ ਨਹੀਂ, ਬੈਰਾਗ ਹੁੰਦਾ ਕੀ ਹੈ, ਉਹਨਾਂ ਦੀ ਰਾਤ ਜਿਹੜੀ ਆ ਟੌਰ ਨਾਲ ਬੀਤਦੀ ਆ, ਸੁੱਖਾਂ ਦੀ ਬੀਤਦੀ ਆ, ਟੌਰ ਨਾਲ ਆਨੰਦ ਨਾਲ ਸੌਂਦੇ ਨੇ। ਦਸ ਵਜੇ ਉੱਠਣਾ ਉਹਨੇ, ਏਸੀਆਂ 'ਚ ਪਏ ਨੇ, ਉਹਨਾਂ ਨੂੰ ਚੱਕਰ ਹੀ ਨਹੀਂ ਕੋਈ। ਜਿਹਨੂੰ ਕੁਛ ਜਾਣਿਆ, ਜਿਨ੍ਹਾਂ ਨੇ ਕੁਛ ਜਾਣਿਆ ਹੀ ਨਹੀਂ, ਮਹਾਰਾਜ ਕਹਿੰਦੇ ਕੀ ਨਹੀਂ ਜਾਣਿਆ ਬਈ ਬੈਰਾਗ ਕੀ ਹੈ। ਤੇ ਜਿਹਨੂੰ ਬੈਰਾਗ ਦਾ ਪਤਾ ਲੱਗ ਗਿਆ ਉਹ ਨਾ ਫਿਰ ਸੌਂ ਗਿਆ। ਕਿਸੇ ਦੇ ਵਿਛੋੜੇ ਦੇ ਵਿੱਚ ਨੀਂਦ ਆ ਜੇ, ਇਹ ਕਿਵੇਂ ਹੋ ਸਕਦਾ? ਕੋਈ ਸਾਡਾ ਪਿਆਰਾ ਜਾਵੇ ਸੱਜਣ, ਦੁਨਿਆਵੀ ਤੌਰ ਤੇ ਕਹਿ ਲਈਏ, ਇੱਕ ਨੁਕਤਾ ਪਕੜਨ ਦਾ, ਸਮਝਣ ਦਾ, ਕੋਈ ਸਾਡਾ ਵਿਛੜ ਜਾਏ ਸਨੇਹੀ ਪਿਆਰਾ ਬੰਦਾ, ਸੌਂ ਨਹੀਂ ਸਕਦਾ, ਨੀਂਦ ਉੱਡ ਜਾਂਦੀ ਹੈ, ਅੱਖਾਂ 'ਚੋਂ ਵੈਰਾਗ ਜਿਹੜਾ ਹੈ, ਜਲ ਜਿਹੜਾ ਹੈ, ਅੱਥਰੂ ਜਿਹੜੇ ਨੇ ਵਗਦੇ ਜਾਣਗੇ, ਵਹਿੰਦੇ ਜਾਣਗੇ, ਰੋਈ ਜਾਏਗਾ ਬੰਦਾ, ਰੋਈ ਜਾਏਗਾ। ਕਿਉਂ? ਵੈਰਾਗ ਲੱਗ ਗਿਆ ਵੀ ਵਿਛੋੜਾ ਪੈ ਗਿਆ। ਤੇ ਪ੍ਰੇਮਿਓ, ਇਹ ਵੈਰਾਗ ਜਿਹੜਾ ਨਾ ਦੁਨੀਆ ਦਾ ਰੋਣਾ ਘਟਦਾ ਜਾਊਗਾ। ਹਾਂ, ਕੁਝ ਸਮਾਂ ਸੱਟ ਮਾਰੂ, ਉਪਰਾਮ ਰਵੇਗਾ ਬੰਦਾ, ਹੌਲੀ ਹੌਲੀ ਉਹ ਵੈਰਾਗ, ਉਹ ਰੋਣਾ ਧੋਣਾ ਘਟਦਾ ਜਾਂਦਾ ਹੈ। ਇਸੇ ਤਰ੍ਹਾਂ ਖੁਸ਼ੀਆਂ ਦੇ ਵਿੱਚ ਹੁੰਦਾ, ਜਿਹੜੀ ਅੱਜ ਖੁਸ਼ੀ ਬਹੁਤ ਆਨੰਦ ਦੇ ਰਹੀ ਆ, ਖੁਸ਼ੀ ਦੇ ਵਿੱਚ ਬੰਦਾ ਫੁੱਲਿਆ ਨਹੀਂ ਸਮਾਉਂਦਾ, ਉਹ ਘਟਦੀ ਜਾਂਦੀ ਆ। ਹਰ ਇੱਕ ਚੀਜ਼ ਦਾ ਨਵੀਂ ਨਵੀਂ ਦਾ ਚਾਅ ਹੁੰਦਾ ਹੈ, ਘਟਦਾ ਜਾਂਦਾ ਹੈ। ਨਵੇਂ ਨਵੇਂ ਵੈਰਾਗ ਦਾ ਬਹੁਤ ਜ਼ਿਆਦਾ ਦੁੱਖ ਹੁੰਦਾ, ਘਟਦਾ ਜਾਂਦਾ ਹੈ। ਦੁਬਾਰੇ ਫੇਰ ਬੰਦਾ ਉਸੇ ਸਟੇਜ ਤੇ ਆ ਜਾਂਦਾ। ਪਰ ਜਿਹੜਾ ਪਰਮਾਤਮਾ ਦੇ ਨਾਮ ਦਾ ਵੈਰਾਗ, ਬਹੁਤ ਡੂੰਘਾਈ ਦੀਆਂ ਗੱਲਾਂ, ਆਮ ਜਿਹੀ ਗੱਲ ਨਹੀਂ। ਇਹ ਗੁਰਮਤਿ ਦੀ ਵਿਚਾਰਧਾਰਾ ਜਿਹੜੀ ਆ, ਇਹ ਵੱਧਦੀ ਜਾਏਗੀ, ਘਟਦੀ ਨਹੀਂ। ਤੇ ਜਿਨ੍ਹਾਂ ਨੂੰ ਤਾਂ ਲੱਗ ਗਿਆ ਪਤਾ, ਮਹਾਰਾਜ ਕਹਿੰਦੇ ਫਿਰ ਉਹ ਨਾ ਸੌਂ ਗਏ। ਉਹਨਾਂ ਦੇ ਜੀਵਨ ਦੇ ਵਿੱਚੋਂ ਫਿਰ ਅੰਮ੍ਰਿਤ ਵੇਲਾ ਜਾਂਦਾ ਨਹੀਂ, ਬੈਰਾਗ ਪੈਦਾ ਹੋ ਗਿਆ ਜਦੋਂ ਅੰਦਰ। ਗੱਲ ਬਣਨੀ ਹੋ ਰਹੀ ਹੈ ਜਦੋਂ ਮਹਾਰਾਜ ਦੇ ਚਰਨਾਂ 'ਚ ਬੰਦਾ ਜੁੜੇਗਾ।
ਤੇ ਦੂਸਰੀ ਬੇਨਤੀ ਇਹ ਵੀ ਨਹੀਂ ਵੀ ਘਰ-ਬਾਰ ਤਿਆਗ ਦਈਏ, ਛੱਡ ਕੇ ਭੱਜ ਜਾਈਏ ਕਿਧਰੀਏ, ਨਾ, ਵਿੱਚੇ ਰਹਿਣਾ। ਮਹਾਰਾਜ ਕਹਿੰਦੇ ਊਧਮ ਕਰਿੰਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ ਧਿਆਇੰਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਚਿੰਤਾਵਾਂ ਜਿਹੜੀਆਂ ਨੇ ਪਰਿਵਾਰ ਵਿੱਚ ਰਹਿੰਦਿਆਂ ਹੀ ਦੂਰ ਕਰਨੀਆਂ ਆਪਾਂ, ਕਿਰਤ ਕਰਦੇ ਹੋਏ ਦਸਾਂ ਨਹੁੰਆਂ ਦੀ। ਉਪਰਾਮ ਆਨੰਦ ਸਹਿਜ ਅਵਸਥਾ ਆ ਜਾਣੀ, ਟਿਕਾ ਪੈਦਾ ਹੋ ਜਾਣਾ, ਰਹਾਉ ਆ ਜਾਣਾ। ਜੇ ਸੰਜਮੇ ਨਹੀਂ ਬੰਦੇ ਦੇ ਟਿਕਾ ਹੀ ਨਹੀਂ ਗਾ, ਨਾ ਤਾਂ ਸਾਡੇ ਬੋਲਾਂ 'ਚ ਟਿਕਾ ਬਈ, ਨਾ ਸਾਡੇ ਦੇਖਣ 'ਚ ਟਿਕਾ, ਨਾ ਸਾਡੇ ਕੰਮ ਧੰਦਿਆਂ 'ਚ ਟਿਕਾ, ਨਾ ਸਾਡੇ ਪੈਰਾਂ 'ਚ ਟਿਕਾ। ਸੰਜਮ ਕਹਿ ਲਈਏ, ਬਸ ਹਰ ਟਾਈਮ ਹਰ ਕੰਮ ਦੇ ਵਿੱਚ ਕਾਹਲਾਪਣ ਹੈ, ਭੱਜ ਲੈ ਭੱਜ ਲੈ, ਆਹ ਕਰ ਲੈ ਉਹ ਕਰ ਲੈ। ਇੱਥੇ ਮੇਰੇ ਵਰਗੇ ਬਾਣੀ ਵੀ ਪੜ੍ਹਦੇ ਨੇ, ਬਸ ਕੁਰਲੀ ਹੀ ਕਰਦੇ ਨੇ ਕਹਿ ਲਈਏ, ਟਾਈਮ ਜਾਂ ਨਹੀਂ ਪਾਸ ਕਰਨਾ। ਕਈ ਵਾਰ ਸੋਚੀ ਨਾ ਨਾ ਸੁਣੀ ਦਾ ਇਹ ਵੀ ਹੈ ਕਿ ਤੁਹਾਡਾ ਸਮਾਂ ਬਹੁਤ ਕੀਮਤੀ ਹੈ, ਤੁਸੀਂ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਏ ਹੋ। ਸੰਗਤ ਵਿੱਚ ਵੀ ਕਈ ਵਾਰ ਸੁਣਨ ਨੂੰ ਮਿਲਦਾ ਕਈਆਂ ਪ੍ਰਚਾਰਕਾਂ ਤੋਂ, ਤੁਹਾਡਾ ਧੰਨਵਾਦ ਹੈ, ਤੁਸੀਂ ਆਪਣੇ ਕੀਮਤੀ ਸਮੇਂ ਨੂੰ ਛੱਡ ਕੇ ਆਏ ਹੋ, ਕਹਿੰਦੇ ਨੇ ਸੰਗਤ ਵਿੱਚ ਆਉਣਾ। ਪ੍ਰੇਮਿਓ, ਮਹਾਰਾਜ ਇਹ ਕਹਿੰਦੇ ਨੇ ਕਿ ਅਵਰ ਕਾਜ ਤੇਰੇ ਕਿਤੇ ਨਾ ਕੰਮ, ਤੇ ਅਸੀਂ ਕਹਿੰਦੇ ਵੀ ਤੁਹਾਡਾ ਸਮਾਂ ਬੜਾ ਕੀਮਤੀ ਹੈ, ਤੁਸੀਂ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਏ ਹੋ ਇੱਥੇ। ਕੀਮਤੀ ਸਮਾਂ ਛੱਡ ਕੇ ਨਹੀਂ ਆਏ ਇੱਥੇ, ਕੀਮਤੀ ਸਮਾਂ ਛੱਡ ਕੇ ਨਹੀਂ ਆਉਂਦੇ ਅਸੀਂ, ਸਮੇਂ ਤੋਂ ਸਮੇਂ ਨੂੰ ਕੀਮਤੀ ਬਣਾਉਣ ਆਉਂਦੇ ਆ, ਸਮੇਂ ਨੂੰ ਕੀਮਤੀ ਬਣਾਉਣ ਆਉਂਦੇ ਆ ਇੱਥੇ ਮਹਾਰਾਜ ਦੇ ਚਰਨਾਂ 'ਚ। ਉਹ ਕਾਹਦਾ ਸਮਾਂ ਕੀਮਤੀ ਵੀ ਜਿਹੜਾ ਅਸੀਂ ਮੋਬਾਈਲਾਂ ਨਾਲ ਪੰਗੇ ਲੈ ਕੇ ਲੰਘਾਉਣਾ ਹੈ, ਟੀਵੀ ਵੇਖ ਕੇ ਲੰਘਾਉਣਾ, ਇੱਧਰ ਉੱਧਰ ਖੁੰਢਾਂ ਤੇ ਬਹਿ ਕੇ ਗੱਲਾਂ ਬਾਤਾਂ ਕਰਕੇ ਲੰਘਾਉਣਾ, ਕਾਹਦਾ ਸਮਾਂ ਕੀਮਤੀ? ਸਮਾਂ ਕੀਮਤੀ ਬਣੇਗਾ ਗੁਰੂ ਦੇ ਚਰਨਾਂ 'ਚ, ਉਹ ਤਾਂ ਬਣਨਾ ਅਗਰ ਬੈਰਾਗ ਲੱਗੂਗਾ। ਬੈਰਾਗ ਤਾਂ ਲੱਗੂ ਜੇ ਗੁਰੂ ਦਾ ਸ਼ਬਦ ਸੁਣਾਂਗੇ। ਭਾਵ ਬੰਦੇ ਦੇ ਜੀਵਨ ਦੇ ਵਿੱਚ ਫਿਰ ਨਿਤਨੇਮ ਟੁੱਟਦਾ ਨਹੀਂ। ਅਸੀਂ ਤਾਂ ਮਹੀਨੇ ਮੱਸਿਆ ਜਾਂਦੇ ਹਾਂ, ਉਹ ਵੀ ਕਦੇ ਕਦੇ। ਗੁਰਮੁਖੋ, ਉਹ ਆਨੰਦ ਨਹੀਂ ਗਾ। ਆਨੰਦ ਜਿਹੜਾ ਨਾ, ਬੈਰਾਗ ਜਿਹੜਾ, ਉਹਦਾ ਫਿਰ ਬੰਦਾ ਸੌਂਦਾ ਨਹੀਂ, ਉਹਦੇ ਨਾਮ ਦਾ ਰੰਗ ਚੜ੍ਹ ਜਾਂਦਾ ਹੈ। ਨਿਤਨੇਮ ਨਹੀਂ ਟੁੱਟੇਗਾ, ਸੰਜਮ ਆ ਜਾਣਾ, ਹਰ ਟਾਈਮ ਜੀਵਨ ਦੇ ਵਿੱਚ ਟਿਕਾਅ ਪੈਦਾ ਹੋ ਜਾਏਗਾ, ਬੰਦਾ ਬੈਠੇਗਾ, ਆਨੰਦ ਆਏਗਾ ਮਹਾਰਾਜ ਦੇ ਚਰਨਾਂ 'ਚ। ਇੱਥੇ ਆ ਕੇ ਕਾਹਲੀ ਮੁੱਕ ਜਾਂਦੀ ਹੈ ਤੇ ਸਾਨੂੰ ਤਾਂ ਘਰੇ ਨੱਠਣ ਦੀ ਰਹਿੰਦੀ ਹੈ, ਭੱਜ ਲੈ ਛੇਤੀ, ਭੱਜ ਲੈ ਛੇਤੀ ਘਰਾਂ ਨੂੰ, ਕੰਮ ਖਰਾਬ ਹੋਣਗੇ। ਪਿੱਛੇ ਵੀ ਇੱਕ ਦਿਨ ਤੁਹਾਨੂੰ ਬੇਨਤੀ ਕੀਤੀ ਸੀ, ਜੇ ਗੁਰੂ ਦੇ ਚਰਨਾਂ 'ਚ ਆਉਣ 'ਚ ਕੰਮ ਖਰਾਬ ਹੁੰਦੇ ਨੇ, ਸੰਵਰਨਗੇ ਕਿੱਥੇ ਬਈ, ਸੰਵਰਨਗੇ ਕਿੱਥੇ ਜੇ ਗੁਰੂ ਗੁਰੂ ਦੇ ਚਰਨਾਂ 'ਚ ਆ ਕਰਕੇ ਸਾਡੇ ਕੰਮ ਖਰਾਬ ਹੋਣਗੇ।
ਧਾਮਾਂ ਤੇ ਜਾਂਦੇ ਆ ਨਾ ਆਪਾਂ, ਦਰਬਾਰ ਸਾਹਿਬ, ਅਨੰਦਪੁਰ ਸਾਹਿਬ, ਹਜੂਰ ਸਾਹਿਬ, ਹੇਮਕੁੰਟ ਸਾਹਿਬ, ਹੋਰ ਗੁਰਧਾਮਾਂ ਤੇ, ਤੇ ਉੱਥੇ ਬੰਦਾ ਸ਼ਾਰਟਕਟ ਅਪਣਾਉਂਦਾ ਜਾ ਕੇ, ਛੇਤੀ ਛੇਤੀ ਮੱਥਾ ਟੇਕ ਲਾ, ਮੈਂ ਛੇਤੀ ਛੇਤੀ ਮੁੜ ਜਾ। ਟਾਈਮ ਦਿੱਤਾ ਮਾਲਕ ਨੇ ਹਾਜ਼ਰੀ ਭਰਨ ਦਾ, ਜਿੰਨਾ ਟਾਈਮ ਉੱਥੇ ਵੱਧ ਗੁਜ਼ਾਰੇਗਾ ਵੱਧ ਗੁਜ਼ਾਰੇਗਾ ਉਹਦਾ ਫਲ ਵੀ ਵੱਧ ਮਿਲੂਗਾ। ਕੋਈ ਕੰਮ ਕਰ ਰਹੇ ਹਾਂ, ਵਪਾਰ ਕਰਦੇ ਹਾਂ ਪ੍ਰੇਮੀਓ, ਵੱਧ ਟਾਈਮ ਕਰਾਂਗੇ, ਕੋਈ ਧੰਦਾ, ਕੋਈ ਕਰਮ, ਕੋਈ ਕੰਮ, ਕੋਈ ਬਿਜ਼ਨਸ, ਉਹਦਾ ਲਾਹਾ ਵੱਧ ਮਿਲੂਗਾ। ਦੁਕਾਨ ਖੋਲ੍ਹੀ ਹੈ, ਵੱਧ ਟਾਈਮ ਖੋਲ੍ਹਾਂਗੇ, ਦੁਕਾਨ ਬੈਠਾਂਗੇ, ਉਹਦਾ ਫਾਇਦਾ ਮੁਨਾਫਾ ਵੱਧ ਹੋਏਗਾ। ਪਰ ਅਸੀਂ ਟਾਈਮ ਦਾ ਪਾਸ ਕਾਹਲਾਪਣ ਨਹੀਂ, ਜੁੜੀਏ, ਛੱਡਣਾ ਨਹੀਂ, ਪਰਿਵਾਰ ਘਰ-ਬਾਰ ਵਿੱਚੇ ਰਹਿਣਾ। ਨਾਰਦ ਪਿਛਲੇ ਜਨਮ ਦੀ ਉਹਦੀ ਕਥਾ ਹੈ, ਬ੍ਰਹਮਾ ਦਾ ਪੁੱਤਰ ਕਿਵੇਂ ਪੈਦਾ ਹੋਇਆ, ਬ੍ਰਹਮਾ ਦਾ ਪੁੱਤਰ ਕਿਵੇਂ ਬਣਿਆ। ਉਹ ਉਹ ਕਿਸੇ ਮਹਾਤਮਾ ਦੇ ਸੰਤਾਂ ਦੇ ਡੇਰੇ ਗਿਆ। ਉੱਥੇ ਜਾ ਕੇ ਰੋਜ਼ ਕਹਿੰਦਾ, ਮਹਾਤਮਾ ਜੀ ਮੈਨੂੰ ਆਪਣਾ ਚੇਲਾ ਬਣਾ ਲਓ, ਸ਼ਾਗਿਰਦ ਬਣਾ ਲਓ, ਪਰਿਵਾਰ ਰੱਬ ਨਾਲ ਕਿਵੇਂ ਜੁੜਨਾ, ਸਹਿਜਤਾ ਕੀ ਹੈ। ਉਹ ਰੋਜ਼ ਕਿਵੇਂ ਕਰਿਆ ਕਹਿਆ ਕਰੇ, ਮੈਨੂੰ ਆਪਣਾ ਚੇਲਾ ਬਣਾ ਲਓ, ਸ਼ਾਗਿਰਦ ਬਣਾ ਲਓ। ਤੇ ਮਹਾਤਮਾ ਆਖਣ ਲੱਗੇ, ਪੁੱਤਰਾ ਬਣਾ ਲਾਂਗੇ ਤੈਨੂੰ ਚੇਲਾ, ਐਦਾਂ ਦੱਸ ਵੀ ਤੇਰੇ ਘਰੇ ਕੌਣ ਆ, ਘਰੇ ਕੌਣ ਆ? ਉਹ ਕਹਿੰਦਾ ਜੀ ਮੇਰੀ ਮਾਂ ਹੈ ਘਰੇ, ਬਿਮਾਰ ਰਹਿੰਦੀ ਹੈ, ਪਤਾ ਨਹੀਂ ਕਦੋਂ ਚੜ੍ਹਾਈ ਕਰ ਜੇ। ਨਾਰਦ ਕਹਿੰਦਾ ਨਾ ਇੱਧਰ ਨਾ ਉੱਧਰ। ਮਹਾਤਮਾ ਆਖਣ ਲੱਗੇ ਫਿਰ ਐਦਾਂ ਕਰ, ਪਹਿਲਾਂ ਆਪਣੀ ਮਾਂ ਦੀ ਸੇਵਾ ਕਰ, ਘਰੇ ਆਪਣੀ ਮਾਤਾ ਦੀ ਸੇਵਾ ਕਰ। ਜਿਸ ਦਿਨ ਤੇਰੀ ਮਾਤਾ ਚਲੀ ਗਈ ਸੰਸਾਰ 'ਚ, ਉਦੋਂ ਬਾਅਦ ਆਈ ਮੇਰੇ ਕੋਲੇ। ਮਹਾਤਮਾ ਕਹਿੰਦੇ ਵੀ ਜਿਸ ਦਿਨ ਮਾਤਾ ਤੇਰੀ ਚਲੀ ਗਈ ਉਸ ਤੋਂ ਬਾਅਦ ਆਈ ਸਾਡੇ ਕੋਲੇ, ਉਦੋਂ ਪਹਿਲਾਂ ਨਾ ਆਈ। ਬਚਨ ਮੰਨਿਆ ਉਹਨੇ, ਘਰੇ ਆਪਣੀ ਮਾਤਾ ਦੀ ਸੇਵਾ ਲੱਗਿਆ ਕਰਨ। ਕਰਦਾ ਰਿਹਾ ਕਰਦਾ ਰਿਹਾ, ਕੁਝ ਦਿਨ ਮਹੀਨੇ ਟੱਪੇ ਲੰਘੇ ਤੇ ਮਾਤਾ ਚਲਾਣਾ ਕਰ ਗਈ। ਫਿਰ ਉਸ ਤੋਂ ਬਾਅਦ ਮਹਾਤਮਾ ਦੇ ਕੋਲ ਗਿਆ। ਮਹਾਤਮਾ ਨੇ ਆਪਣਾ ਸ਼ਾਗਿਰਦ ਬਣਾਇਆ, ਬੜੀ ਬੰਦਗੀ ਕੀਤੀ। ਮੰਗਿਆ ਕਿ ਮੈਂ ਬ੍ਰਹਮਾ ਦਾ ਪੁੱਤਰ ਬਣ ਕੇ ਪੈਦਾ ਹੋਵਾਂ। ਪਰਿਵਾਰ ਵਿੱਚੋਂ ਲੰਘਦਿਆਂ ਲੰਘਦਿਆਂ ਨਾ ਉਹ ਪਰਮਗਤ ਜਿਹੜੀ ਹੈ, ਬੰਦਾ ਪਰਮ ਪਦਵੀ ਜਿਹੜੀ ਹੈ ਉਹ ਪ੍ਰਾਪਤ ਕਰੇਗਾ। ਫਿਰ ਵਿੱਚੇ ਰਹਿੰਦੇ ਆ ਟੱਬਰ ਟੀਰ ਦੇ ਬੰਦਾ ਰੱਬ ਨੂੰ ਮਿਲਦਾ ਹੈ। ਬੰਦਗੀ ਕੀਤੀ ਉਹਨੇ ਤੇ ਕੋਈ ਉਹ ਮਹਾਤਮਾ ਵੀ ਪੂਰੇ ਸੀਗੇ, ਪਹੁੰਚੇ ਹੋਏ ਸੀਗੇ। ਇਹ ਨਹੀਂ ਅੱਜ ਦੇ ਜਿਹੜੇ ਸਾਧੂਆਂ ਸਾਧਾਂ ਵਾਂਗ ਵੀ ਆ ਜਾ ਮੇਰੇ ਡੇਰੇ ਤੇ, ਤੈਨੂੰ ਆਪਣਾ ਚੇਲਾ ਬਣਾਊਂ, ਘਰ-ਬਾਰ ਛਡਵਾ ਦਿੰਦੇ ਨੇ, ਤਿਆਗ ਦਿੰਦੇ ਨੇ, ਘਰੇ ਮਾਂ-ਬਾਪ ਰਲਦੇ ਰਹਿੰਦੇ ਨੇ, ਘਰੇ ਮਾਂ-ਬਾਪ ਨੂੰ ਪਾਣੀ ਨਹੀਂ ਪੁੱਛਦੇ, ਬਾਹਰ ਬਾਣੇ ਪਾ ਪਾ ਕੇ ਛਬੀਲਾਂ ਲਾਉਂਦੇ ਨੇ, ਲੰਗਰ ਲਾਉਂਦੇ ਨੇ, ਉਹਦਾ ਫਾਇਦਾ ਕੀ ਹੈ ਬਈ? ਜੰਮਣ ਵਾਲਿਆਂ ਦੀ ਗੌਰ ਨਹੀਂ। ਨਹੀਂ ਨਹੀਂ, ਵਿਚਾਰਧਾਰਾ ਜਿਹੜੀ ਹੈ ਉਹਨੂੰ ਅਪਣਾਈਏ। ਸਾਹਿਬ ਜੀ ਨੇ ਸਾਨੂੰ ਪਰਿਵਾਰਾਂ ਵਿੱਚ ਰਹਿੰਦਿਆਂ ਜਤੀ ਸਤੀ ਬਣਾਉਣਾ ਕੀਤਾ, ਗੁਰੂ ਨਾਨਕ ਨੇ ਵਿਹਲੜ ਨਹੀਂ ਬਣਾਇਆ। ਬੰਦਗੀ ਕੀਤੀ ਉਹਨੇ, ਸਹਿਜ ਅਵਸਥਾ ਪੈਦਾ ਹੋਈ, ਮਹਾਤਮਾ ਨੇ ਰਾਹ ਦੱਸ ਦਿੱਤਾ ਤੇ ਉਹ ਸੇਵਾ ਦੇ ਵਿੱਚੋਂ ਹੀ ਗੁਰਮੁਖ ਜਦੋਂ ਮਾਂ ਪਿਓ ਦੀਆਂ ਆਂਦਰਾਂ ਠਰਦੀਆਂ ਨੇ, ਬੰਦਾ ਆਟੋਮੈਟਿਕ ਰੱਬ ਦੇ ਰਾਹ ਤੇ ਤੁਰ ਪੈਂਦਾ, ਰੱਬ ਦੀ ਨਿਗਾਹ ਦੇ ਵਿੱਚ ਉੱਚਾ ਹੋ ਜਾਂਦਾ। ਅਗਰ ਤੁਹਾਡੇ ਕਰਕੇ ਦੁਖੀ ਨੇ ਮਾਤਾ ਪਿਤਾ ਜਾਂ ਕੋਈ ਵੀ ਲਾਓ, ਤੁਸੀਂ ਰੱਬ ਦੇ ਰਾਹ ਤੇ ਨਹੀਂ ਤੁਰ ਸਕਦੇ, ਤੁਹਾਨੂੰ ਉਹ ਪਦਵੀ, ਉਹ ਰੁਤਬਾ ਜਿਹੜਾ ਪ੍ਰਾਪਤ ਨਹੀਂ ਹੋਏਗਾ। ਇਸ ਕਰਕੇ ਪ੍ਰੇਮੀਓ ਕੋਸ਼ਿਸ਼ ਕਰੀਏ ਕਿਸੇ ਦਾ ਮਨ ਦਿਲ ਨਾ ਦੁਖਾਈਏ, ਰੱਬ ਦੀ ਰਜ਼ਾ ਦੇ ਵਿੱਚ ਰਹੀਏ, ਸਕੂਨ ਪੈਦਾ ਹੋਵੇ ਜ਼ਿੰਦਗੀ ਦੇ ਵਿੱਚ। ਕਾਹਲਾਪਣ ਜਿਹੜਾ ਬੰਦਾ ਹਰ ਟਾਈਮ ਕਰਦਾ ਰਹਿੰਦਾ ਉਹ ਟਿਕ ਜਾਏ, ਆਨੰਦ ਆਉਣਾ ਸ਼ੁਰੂ ਹੋ ਜਾਏ ਜੀਵਨ ਦੇ ਵਿੱਚ। ਆਓ ਜੀ, ਭੁੱਲਾਂ ਦੀ ਖਿਮਾ, ਇੱਥੇ ਸਮਾਪਤੀ ਹੈ।